ਇਹਨੂੰ ਕਹਿੰਦੇ ਆ, ਇਹਦਾ ਨਾਂ ਆ ਹਮਾਮ। ਉਹਨਾਂ ਦਿਨਾਂ ਦੇ ਜਿਹੜੀ ਸ਼ਬਦਾਵਲੀ ਸੀ, ਇਹਨੂੰ ਹਮਾਮ ਕਹਿੰਦੇ ਆ। ਸੋ ਬੜੀ ਪੁਰਾਤਨ ਆ, ਤਕਰੀਬਨ 300 ਸਾਲ ਪੁਰਾਣੀ ਇਹ ਰਾਜੇ ਮਹਾਰਾਜਿਆਂ ਦੀ ਇੱਕ ਚੀਜ਼ ਸਾਂਭੀ ਹੋਈ ਆ ਇਹਨਾਂ ਨੇ। ਤੇ ਇਹ ਪਾਣੀ ਗਰਮ ਕਰਨ ਵਾਲੀ ਇਹ ਹੈਗੀ ਆ ਹਮਾਮ, ਇਹਨੂੰ ਹਮਾਮ ਕਹਿੰਦੇ ਆ। ਸੋ ਉਹਨਾਂ ਦੇ ਇਹ ਸਮਿਆਂ ਦੀ ਆ ਕਿ ਜਦੋਂ ਇਹ ਪਹਿਲੇ ਨਾ ਪੁਰਾਣੇ ਸਮਿਆਂ ਦੇ ਵਿੱਚ ਗੀਜ਼ਰ ਨਹੀਂ ਹੁੰਦੇ, ਜਿਹੜੇ ਅੱਜ ਕੱਲ੍ਹ ਪਾਣੀ ਗਰਮ ਕਰਦੇ, ਗੀਜ਼ਰ ਨਹੀਂ ਹੁੰਦੇ। ਜਦੋਂ ਗੀਜ਼ਰ ਨਹੀਂ ਨਾ ਹੁੰਦੇ, ਉਦੋਂ ਆਹ ਚੀਜ਼ਾਂ ਹੁੰਦੀਆਂ ਸੀ। ਤੇ ਪੁਰਾਣੀਆਂ ਰਿਆਸਤਾਂ ਜਿੱਦਾਂ ਹੁੰਦੀਆਂ ਸੀ, ਰਾਜੇ ਮਹਾਰਾਜੇ ਹੁੰਦੇ ਸੀ, ਉਹਨਾਂ ਦਾ ਆਹ ਗੀਜ਼ਰ ਸੀ ਛੋਟਾ ਜਿਹਾ। ਸੋ ਆਹ ਟੂਟੀ ਲੱਗੀ ਆ। ਸੋ ਇਹ ਚ ਪਾਣੀ ਗਰਮ ਕਿਵੇਂ ਹੁੰਦਾ ਸੀ? ਕਿਉਂਕਿ ਉਦੋਂ ਤੇ ਬਿਜਲੀ ਵੀ ਨਹੀਂ ਹੁੰਦੀ, ਨਾ ਉਦੋਂ ਬਿਜਲੀ ਹੁੰਦੀ ਸੀ, ਨਾ ਇਹੋ ਜਿਹੀਆਂ ਸੁੱਖ ਸਹੂਲਤਾਂ ਉਦੋਂ ਅਵੇਲੇਬਲ ਸੀ ਕਿ ਪਾਣੀ ਪੂਣੀ ਗਰਮ ਕਰਨ ਵਾਲੀਆਂ। ਸੋ ਆਹ ਇੱਥੋਂ ਇਹਨੂੰ ਖੋਲ੍ਹ ਕੇ ਤੇ ਇਹਦੇ ਵਿੱਚ ਪਾਇਆ ਜਾਂਦਾ ਸੀ ਕੋਲਾ। ਸੋ ਇਹ ਢੱਕਣ ਆ, ਸੋ ਇਹਦੇ ਵਿੱਚ ਕੋਲਾ ਪਾਇਆ ਜਾਂਦਾ ਸੀ, ਕਹਿੰਦੇ ਆ ਕਿ ਤੇ ਇਸ ਚੀਜ਼ ਦੇ ਵਿੱਚ, ਇਹ 'ਚ ਕੋਲਾ ਪਾਉਂਦੇ ਸੀ ਗਰਮ ਤੇ ਇਹਦੇ ਵਿੱਚ ਪਾਉਂਦੇ ਸੀ ਪਾਣੀ। ਜਦੋਂ ਵੀ ਉਹਨਾਂ ਨੇ ਪ੍ਰਸ਼ਾਦਾ ਪਾਣੀ ਛਕਣਾ ਹੁੰਦਾ ਸੀ ਤੇ ਇੱਥੇ ਟੂਟੀ ਲੱਗੀ ਹੁੰਦੀ ਸੀ ਇਸ ਜਗ੍ਹਾ ਤੇ, ਤੇ ਇੱਥੋਂ ਹੱਥ ਧੋ ਲੈਂਦੇ ਸੀ ਗਰਮ ਪਾਣੀ ਦੇ ਨਾਲ। ਸੋ ਹਾਂਜੀ, ਅੱਜ ਤੇ ਅਨਲਿਮਟਿਡ ਪੈਕ ਪਾ ਕੇ ਤੇ ਆਪਾਂ ਜਿੰਨੀ ਮਰਜ਼ੀ ਗੱਲ ਕਰ ਲੈਂਦੇ, ਪਰ ਇਹ ਬੜੀ ਪੁਰਾਤਨ ਇੱਕ ਸੈੱਟ ਆ ਪੁਰਾਣੇ ਸਮੇਂ ਦਾ, ਕਿਤੇ ਖਾਸ ਹੀ ਜਗ੍ਹਾ ਤੇ ਲੱਗਾ ਹੁੰਦਾ ਸੀ, ਘਰ ਘਰ ਨਹੀਂ, ਅੱਜ ਜਿੱਦਾਂ ਅੱਜ ਘਰ ਘਰ ਲੱਗੇ ਆ। ਸੋ ਇੱਥੇ ਲਿਖਿਆ ਵਾ, "कृपया 3 ਮਿੰਟ से ज़्यादा बात ना करें।" ਸੋ ਇਸ ਹਿਸਾਬ ਨਾਲ ਜੇ ਆਪਾਂ ਗੱਲ ਤੋਂ ਅੰਦਾਜ਼ਾ ਲਈਏ ਤੇ ਗੱਲ ਕਾਫੀ ਪੁਰਾਣੀ ਲੱਗਦੀ ਆ। ਇਹ ਜੀ ਕਿੰਨਾ ਸਮਾਂ ਪੁਰਾਣਾ ਹੋ ਸਕਦਾ ਇਹ ਆ ਸੈੱਟ ਜਿਹੜਾ ਲੱਗਾ ਵਾ ਟੈਲੀਫੋਨ ਵਾਲਾ?
1960 ਦੇ ਨੇੜੇ ਤੇੜੇ ਹੀ ਹੈ, ਜਿੱਥੋਂ ਲਿਆਂਦਾ ਹੈ ਇਹਨਾਂ ਬੰਦਿਆਂ ਤੋਂ ਮੈਂ, ਉਹਨਾਂ ਦੱਸਿਆ ਹੈ। ਇਹ ਉਦੋਂ ਰੇਲਵੇ ਸਟੇਸ਼ਨਾਂ ਤੇ ਲੱਗਾ ਸੀ।
ਅੱਛਾ, ਰੇਲਵੇ ਸਟੇਸ਼ਨਾਂ ਤੇ।
ਸਟੇਸ਼ਨ ਤੇ ਆ ਜਾਂਦਾ ਸੀ ਰਾਤ ਬਰਾਤ ਜਾਂ ਬਰਾਤੇ, ਉਹ ਵੀ ਆਪਦੇ ਘਰ ਦੱਸ ਦੇਵੇ ਮੈਂ ਇੱਥੇ ਪਹੁੰਚ ਗਿਆ ਜਾਂ ਮੈਂ ਇੱਥੋਂ ਚੱਲ ਪਿਆ। ਤੇ ਇਹ ਉਹਨਾਂ ਵਾਸਤੇ ਸੀ, 50 ਪੈਸੇ 3 ਮਿੰਟ ਦੇ ਲੱਗਦੇ ਹੁੰਦੇ ਸੀ।
ਅੱਛਾ, ਠੀਕ।
ਆਹ ਲਿਖਿਆ ਤਾਂ ਵੀ 50 ਪੈਸੇ ਤੇ 3 ਮਿੰਟ ਸੇ ਜ਼ਿਆਦਾ ਬਾਤ ਨਾ ਕरें, ਤਾਂ ਅੱਜ ਵੀ ਲਿਖਿਆ ਵੀ 50 ਪੈਸੇ, ਓਨਲੀ 50।
1900
1960 ਤੋਂ 62।
1960 ਤੋਂ 62 ਤੱਕ ਜੇ ਰੇਲਵੇ ਸਟੇਸ਼ਨਾਂ ਦੇ ਉੱਪਰ ਲਗਾਏ ਗਏ ਸੀ ਤੇ ਹਾਂ, 3 ਮਿੰਟ ਦੇ 50 ਪੈਸੇ ਉਹਨਾਂ ਦਿਨਾਂ 'ਚ ਲੱਗਦੇ ਹੁੰਦੇ ਸੀ ਤੇ ਤੁਸੀਂ ਹਿਸਾਬ ਲਾ ਲਓ ਕਿੰਨੀ ਪੁਰਾਣੀ ਗੱਲ ਹੋ ਗਈ।
ਹਾਂਜੀ। ਗੱਲ ਨਾ ਕਰ।
ਸੋ ਥੋੜ੍ਹਾ ਜਿਹਾ ਬਾਅਦ 'ਚ ਥੋੜ੍ਹਾ ਜਿਹਾ ਡਿਜੀਟਲ ਹੋਇਆ ਤੇ ਆਹ ਸੈੱਟ ਲੱਗਦਾ ਆਏ ਆ, ਹਨਾ ਜੀ, ਇਹ 'ਚ ਥੋੜ੍ਹੀ ਜਿਹੀ ਡਿਸਪਲੇ ਲੱਗਦਾ ਲੱਗੀ ਆ। ਤੇ ਇਹਦੇ ਬਾਰੇ ਦੱਸੋ ਜੀ, ਇਹ ਸੈੱਟ।
ਇਹ ਉਦੋਂ ਮੁੜ ਕੇ ਫਿਰ ਬਾਅਦ ਦੇ ਵਿੱਚ ਆ ਗਏ, ਜਿੱਦਾਂ ਰੁਪਈਏ ਵਾਲੇ, 1 ਰੁਪਏ ਵਾਲੇ ਜਾਂ ਉਦੋਂ ਬਾਅਦ ਜਿਸ ਤਰ੍ਹਾਂ ਸੀ ਵੀ ਇਹ ਉਦੋਂ ਬਾਅਦ ਦੇ ਵਿੱਚ ਇੱਥੋਂ ਡਾਇਲ ਕਰਕੇ ਤੇ ਇੱਥੋਂ ਇਹਦੇ ਚੋਂ ਉਹ ਸਿੱਕਾ ਪਾ ਦਿੱਤਾ ਜਾਂਦਾ ਸੀ। ਇਹ ਬੈਲ ਚੱਲ ਜਾਂਦੀ ਸੀ, ਜਦੋਂ ਅੱਗੋਂ ਘਰ ਵਾਲੇ ਬੈਲ ਚੁੱਕਦੇ ਸੀ ਨਾ, ਉਸੇ ਵੇਲੇ ਸਿੱਕਾ ਪਾਉਣਾ ਹੁੰਦਾ ਸੀ। ਜੇ ਸਿੱਕਾ ਨਹੀਂ ਪਿਆ ਜਾਂ ਸਿੱਕਾ ਅੱਗੇ ਪਿੱਛੇ ਹੋ ਗਿਆ ਤੇ ਉਹ ਤੁਹਾਡੀ ਜਿਹੜੀ ਕਾਲ ਉਹ ਐਵੇਂ ਜਾਣੀ। ਉਸੇ ਵੇਲੇ ਸਿੱਕਾ ਪਾਉਣਾ ਪੈਂਦਾ, ਫਿਰ ਉਹ ਜਿਹੜਾ ਕਨੈਕਟ ਹੁੰਦਾ ਹੁੰਦਾ ਸੀ।
ਅੱਛਾ, ਇਹ 'ਚ ਸਿੱਕਾ ਪਾਵਾਂਗੇ, ਹਾਂ, ਆਹ ਲਿਖਿਆ ਜੀ।
ਹਾਂਜੀ, ਹਾਂਜੀ।
ਜਿੱਦਾਂ ਲਿਖਿਆ ਨਾ ਇਨਸਰਟ ATM card, ਉਸੇ ਤਰ੍ਹਾਂ ਇਹਨਾਂ ਨੇ ਲਿਖਿਆ ਇਨਸਰਟ ਨਿਊ 1 ਰੁਪਏ ਕੋਇਨ।
ਹਾਂਜੀ, ਆਹ 1 ਰੁਪਏ ਦੇ ਬਣਿਆ ਹੋਇਆ।
ਪੁਰਾਣੀ ਟੈਕਨੋਲੋਜੀ ਦੀ ਗੱਲ ਕਰੀਏ ਤੇ ਜਦੋਂ ਆਪਾਂ ਨੰਬਰ ਡਾਇਲ ਕਰ ਲੈਣਾ ਨਾ, ਇਸ ਦੇ ਵਿੱਚ, ਸੈੱਟ ਦੇ ਵਿੱਚ ਨੰਬਰ ਡਾਇਲ ਕਰਕੇ ਜਦੋਂ ਅਗਲੇ ਨੇ ਚੁੱਕਣਾ ਵਾ, ਉਦੋਂ ਪਹਿਲਾਂ ਪਹਿਲਾਂ ਇਹ 'ਚ 1 ਰੁਪਈਆ ਪਾਉਣਾ ਪੈਣਾ, ਤਾਂ ਗੱਲ ਹੋਣੀ ਆ। ਬਾਅਦ ਦੇ ਵਿੱਚ ਟੈਕਨੋਲੋਜੀ ਹੋਰ ਐਡਵਾਂਸ ਹੋਈ, ਸਕ੍ਰੈਚ ਕਾਰਡ ਆਏ, ਅੱਜ ਕੱਲ੍ਹ ਗੂਗਲ ਪੇ ਤੋਂ ਆਪਾਂ ਰੀਚਾਰਜ ਕਰ ਲੈਂਦੇ। ਪਰ ਵੇਖੋ, ਉਹ ਵੀ ਸਮਾਂ ਰਿਹਾ ਵਾ ਆਪਣੇ ਤੇ, ਤੇ ਜਦੋਂ ਕਿ ਰੁਪਈਆ ਮੌਕੇ ਤੇ ਪਾਓ ਤੇ ਫਿਰ ਗੱਲ ਹੋਵੇ। ਅੱਛਾ, ਇਹ ਨੋਟ ਜਿਹੜਾ ਵਾ, ਇਹ ਪਾਕਿਸਤਾਨ ਦਾ ਨੋਟ ਦੱਸਿਆ ਜਾਂਦਾ। ਇਹਦੇ ਉੱਪਰ ਇੱਕ 75 ਨੰਬਰ ਲਿਖਿਆ। ਜਦੋਂ ਪਾਕਿਸਤਾਨ ਬਣੇ ਨੂੰ 75 ਸਾਲ ਹੋ ਗਏ ਸੀ, ਸੋ 75ਵੇਂ ਸਾਲ ਦੇ ਉੱਪਰ ਇਹ ਨੋਟ ਜਾਰੀ ਹੋਇਆ ਸੀ ਉੱਥੇ। ਸੋ ਇਹ ਪੁਰਾਣਾ ਅੱਜ ਇੱਥੇ ਸਾਂਭ ਕੇ ਰੱਖਿਆ ਹੋਇਆ। ਸੋ ਇਹ ਕਾਫੀ ਵੱਡੀਆਂ ਹੋਰ ਵੀ ਕੰਟਰੀਆਂ ਦੇ ਪੁਰਾਣੇ ਨੋਟ ਆ। ਸੋ ਕੱਲੀ ਕੱਲੀ ਕੰਟਰੀ ਦਾ ਦੱਸਣੀ ਔਖੀ ਆ। ਤੇ ਆਹ ਪੁਰਾਣੇ ਸਿੱਕੇ ਆ। ਸੋ 1000 ਦਾ ਨੋਟ ਹੈ, ਲਿਬਾਨ ਦੇਸ਼ ਹੈ ਕੋਈ, ਉੱਥੋਂ ਦਾ। ਨੋਟ ਦਾ ਆਕਾਰ ਬਹੁਤ ਛੋਟਾ, ਦੇਖੋ, ਇੰਨਾ ਵੱਡਾ ਨਹੀਂ ਹੈਗਾ, ਪਰ 1000 ਦੀ ਕਰੰਸੀ ਆ, ਉਹ ਪੁਰਾਤਨ ਇਹ ਨੋਟ ਇੱਥੇ ਪਿਆ ਹੋਇਆ। ਇੱਕ ਤੇ ਬਹੁਤ ਵੱਡਾ ਨੋਟ ਆ, ਇਹ ਪਤਾ ਨਹੀਂ ਕਿਹੜੀ ਕੰਟਰੀ ਦਾ ਨੋਟ ਹੈਗਾ ਵਾ, ਬਹੁਤ ਸਾਈਜ਼ ਵੱਡਾ ਨੋਟ ਦਾ। ਤੇ ਇੱਕ ਆਹ ਵੀ ਮੈਨੂੰ ਪਾਕਿਸਤਾਨ ਦਾ ਲੱਗਦਾ ਵਾ ਨੋਟ। ਸੋ ਆਹ ਇੱਥੇ ਇੱਕ ਕਾਰਨਰ ਦੇ ਉੱਪਰ ਪੁਰਾਣੀਆਂ ਚਿੱਠੀਆਂ ਪਈਆਂ ਵਾ, ਕੋਈ ਸੰਨ 1933 ਦੀਆਂ ਵਗੈਰਾ। ਸੋ 5000 ਦਾ ਨੋਟ ਦੇਖ ਸਕਦੇ ਹਾਂ ਆਪਾਂ, ਇਹ ਵੀ ਵਿਦੇਸ਼ੀ ਨੋਟ ਆ ਤੇ ਆਹ ਵੀ ਸਾਰੇ ਵਿਦੇਸ਼ੀ ਨੋਟ ਆ, ਵਿਦੇਸ਼ੀ ਕਰੰਸੀ ਆ। ਸੋ ਇਹਨਾਂ ਬਾਰੇ ਜਿਹੜਾ ਵਾ ਆਪਾਂ ਤੁਹਾਨੂੰ ਅੱਜ ਵੀਡੀਓ 'ਚ ਦਿਖਾਉਣਾ ਕੀਤਾ ਵਾ। ਬਾਕੀ ਹੋਰ ਜਿਹੜਾ ਸਮਾਨ ਆਪਾਂ ਦੇਖ ਚੁੱਕੇ ਆ, ਉਹਨਾਂ ਦਾ ਵੀ 5 ਰੁਪਏ ਦਾ ਨੋਟ ਹੋ ਗਿਆ, ਜਿਹਦੇ ਉੱਪਰ ਟਰੈਕਟਰ ਦੀ ਫੋਟੋ ਆ। 1 ਰੁਪਏ ਦਾ ਨੋਟ ਇਹ ਤੇ ਬਹੁਤ ਜ਼ਿਆਦਾ ਪੁਰਾਣਾ ਵਾ। ਸੋ ਇਹ ਸਾਰੀ ਪੁਰਾਣੀ ਕਰੰਸੀ ਸਹੀ ਸਲਾਮਤ ਇੱਥੇ ਸਰਦਾਰ ਜੀ ਨੇ ਸਾਂਭ ਕੇ ਰੱਖੀ ਆ। ਬਾਕੀ ਰੀਸੈਂਟਲੀ ਜਿਹੜੇ ਆ ਨੋਟ ਆ 500, 1000 ਦੇ, ਇਹ ਕੀਤੇ ਗਏ ਸੀ ਨੋਟਬੰਦੀ ਦੇ ਦੌਰਾਨ, ਇਹ ਨੋਟ ਜਿਹੜੇ ਆ ਇਹ ਚੱਲਦੇ ਸੀ। ਸੋ ਹੁਣ ਇਹਨਾਂ ਨੂੰ ਇੱਥੇ ਰੱਖਿਆ ਗਿਆ ਵਾ। ਇੱਕ ਇਹ ਇਤਿਹਾਸਕ ਨੋਟ ਆ ਸਾਰੇ ਜਿੰਨੇ ਵੀ ਆ। ਸੋ ਪੁਰਾਣੀਆਂ ਜਿਹੜੀਆਂ ਕਰੰਸੀਆਂ ਵਾ ਦੇਸ਼ਾਂ ਵਿਦੇਸ਼ਾਂ ਦੀਆਂ, ਜਿਹਨੂੰ ਆਪਾਂ ਡਾਲਰ ਵੀ ਬੋਲਦੇ ਆ। ਸੋ ਆਹ ਮੈਨੂੰ ਲੱਗਦਾ ਕਿ ਅਮਰੀਕਾ ਦਾ ਡਾਲਰ ਆ। ਸੋ ਇਹ ਵੀ ਪੁਰਾਣੀ ਕਰੰਸੀ ਆ, 1 ਡਾਲਰ ਦਾ ਨੋਟ ਆ। ਸੋ ਇੱਥੇ 1000 ਦਾ ਨੋਟ ਵੀ ਆਪਾਂ ਦੇਖ ਸਕਦੇ ਆ। ਹਾਂਜੀ, ਆਹ ਬੁਲਟ ਦੇ ਇੰਜਨ ਵਰਗੀ ਗੱਡੀ ਆ ਤੇ ਸੋ ਇਹ ਆਪਾਂ ਜੇ ਵੇਖੀਏ ਤੇ ਇਹ ਬੜੀ ਪੁਰਾਣੀ ਆ। ਉਹਨਾਂ ਸਮਿਆਂ ਦੇ ਵਿੱਚ ਆਉਣ ਜਾਣ ਦੇ ਯਾਤਾਯਾਤ ਦਾ ਸਾਧਨ ਸੀਗਾ। ਉਹਨਾਂ ਦਿਨਾਂ 'ਚ ਵੀ ਇਹਨੂੰ ਸ਼ੌਕਰ ਲਾਏ ਸੀਗੇ। ਉਹ ਇੱਕ ਜਿੱਦਾਂ ਮੋਟਰਸਾਈਕਲ ਅੱਜ ਆ ਗਏ ਆ, ਸੋ ਇਹ ਉਹਨਾਂ ਸਮਿਆਂ ਦੇ ਵਿੱਚ ਜਿਹੜੀ ਸਮਰੇਟਾ ਨਾਂ ਦੀ ਗੱਡੀ ਉਦੋਂ ਇਹਨਾਂ ਨੇ ਕੱਢੀ ਸੀ। ਇਹਨੂੰ ਹਾਰਨ ਵੀ, ਲਾਈਟ ਵੀ ਲੱਗੀ ਆ। ਸੋ ਸਾਰਾ ਜਿਹੜਾ ਵਾ ਪੈਟਰੋਲ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਗੱਡੀ ਉਹ ਇਸ ਤਰ੍ਹਾਂ ਆਈ ਸੀਗੀ। ਸੋ ਇਹ 1970 ਦੇ ਲਾਗੇ ਬੰਨੇ ਦੇ ਜਿਹੜੀ ਆ ਇਹਨੂੰ ਦੱਸਿਆ ਜਾਂਦਾ ਵਾ। ਸੋ ਆਪਾਂ ਗੱਲ ਕਰਾਂਗੇ ਜੀ ਖਾਣ ਪੀਣ ਦੀ। ਸੋ ਖਾਣ ਪੀਣ ਦੇ ਜਿਹੜੇ ਰੈਸਟੋਰੈਂਟ ਵਗੈਰਾ ਵਾ, ਹਵੇਲੀਆਂ ਵਾ, ਉਹ ਖਾਣ ਪੀਣ ਦੇ ਜਰੀਏ ਬਹੁਤ ਬਣਾਏ ਉਹਨਾਂ ਨੇ ਕਿ ਲੋਕਾਂ ਨੂੰ ਆਕਰਸ਼ਿਤ ਕਰਨ ਵਾਸਤੇ ਵੱਖ-ਵੱਖ ਤਰੀਕਿਆਂ ਦੇ ਨਾਲ ਇਹ ਆ। ਪਰ ਜਿੱਥੇ ਅੱਜ ਆਪਾਂ ਪਹੁੰਚੇ ਆ, ਇੱਥੇ 200 ਸਾਲ ਪੁਰਾਣੇ ਸਮੇਂ ਦੇ ਵਿੱਚ ਜਾਵਾਂਗੇ ਆਪਾਂ।
ਹਾਂਜੀ, ਇਹ ਜਦੋਂ ਇਹਦੀ ਮੇਨ ਲੋਕੇਸ਼ਨ ਹੈਗੀ ਆ, ਜਦੋਂ ਤੁਸੀਂ ਤਰਨਤਾਰਨ ਸਾਹਿਬ ਤੋਂ ਜਾਂਦੇ ਜੇ ਬਠਿੰਡਾ ਰੋਡ ਦੇ ਉੱਪਰ, ਸੋ ਇਹ ਹਰੀਕਿਆਂ ਦੇ ਬਾਹਰ-ਬਾਹਰ ਆਹ ਬੋਰਡ ਐਵੇਂ ਲੱਗਾ ਹੋਊਗਾ, ਇਹ ਪੰਜਾਬੀ ਵਿਰਸਾ ਪਕੌੜਾ ਜੰਕਸ਼ਨ, ਲਾਹੌਰੀਆਂ ਦੀ ਹਵੇਲੀ। ਸੋ 250 ਸਾਲ ਪੁਰਾਣੀ ਵਿਰਾਸਤ ਇੱਥੇ ਹੈਗੀ ਆ। ਸੋ ਚਾਹ ਪਕੌੜੇ ਦਾ ਮਜ਼ੇਦਾਰ ਆਨੰਦ ਲਓ ਇਹ ਲੋਕੇਸ਼ਨ ਤੇ ਆ ਕੇ, ਨਾਲੇ 250-250 ਸਾਲ ਪੁਰਾਣੀਆਂ ਚੀਜ਼ਾਂ ਦੇਖੋ। ਆਹ ਰੋਡ ਚੱਲਦਾ, ਇਹ ਹਰੀਕੇ ਹਾਈਵੇ ਰੋਡ ਹੈ ਵੱਡਾ, ਹਰੀਕਿਆਂ ਦੇ ਅੰਦਰ ਨਹੀਂ ਬਾਹਰ ਹੋਵਾਂਗੇ। ਗੂਗਲ ਮੈਪ ਦੇ ਉੱਪਰ ਭਰ ਲਿਓ ਲਾਹੌਰੀਆਂ ਦੀ ਹਵੇਲੀ।